ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਭਲਵਾਨ, ਬਲਾਕ ਧੂਰੀ, ਜ਼ਿਲ੍ਹਾ ਸੰਗਰੂਰ ਦਾ ਮੈਂ ਰਹਿਣ ਵਾਲਾ। ਮੇਰੇ ਕੋਲ ਤਕਰੀਬਨ ਜਿਹੜੀ ਨੌ ਏਕੜ ਆਪਣੀ ਪੈਲੀ ਹੈਗੀ ਆ, ਉਹਦੇ ਵਿੱਚੋਂ ਮੈਂ ਤੁਸੀਂ ਜਿਹੜੀ ਦੇਖ ਰਹੇ ਹੋ ਤਿੰਨ ਏਕੜ ਦੇ ਵਿੱਚ ਔਰਗੈਨਿਕ ਜਿਹੜੀ ਫਾਰਮਿੰਗ ਆ ਉਹ ਕਰ ਰਿਹਾ। ਔਰਗੈਨਿਕ ਫਾਰਮਿੰਗ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਸਟਾਰਟ ਕੀਤੀ ਸੀ, ਜਦੋਂ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ ਤਾਂ ਮਨ ਦੇ ਵਿੱਚ ਫੁਰਨਾ ਆਇਆ ਵੀ ਕੁਛ ਅਲੱਗ ਕਰਕੇ ਦੇਖੀਏ ਤਾਂ ਕਿ ਜਿਹੜੀ ਖੇਤੀ ਘਾਟੇ 'ਚ ਜਾ ਰਹੀ ਆ ਉਹਨੂੰ ਪ੍ਰੋਫਿਟ ਵੱਲ ਲਿਜਾਣ ਦਾ ਕੋਈ ਤਰੀਕਾ ਲੱਭੀਏ। ਤਾਂ ਉਹ ਜਿਹੜੀ ਔਰਗੈਨਿਕ ਫਾਰਮਿੰਗ ਸੀ, ਮੇਰੇ ਮਨ ਦੇ ਵਿੱਚ ਇਹੋ ਹੀ ਸੀ ਵੀ ਮੈਂ ਇਹਨੂੰ ਪ੍ਰਫੁੱਲਤ ਕਰਾਂ ਔਰ ਲੋਕਾਂ ਤੋਂ ਕੁਛ ਅਲੱਗ ਕਰਾਂ। ਫਸਟ ਟਾਈਮ 'ਤੇ ਜਦੋਂ ਔਰਗੈਨਿਕ ਸਟਾਰਟ ਕੀਤੀ ਤਾਂ ਤਕਨੀਕਾਂ ਦੀ ਘਾਟ ਹੋਣ ਕਾਰਨ ਕੁਛ ਘਾਟੇ ਵੀ ਸਹੇ, ਪਰ ਹੁਣ ਜਿਹੜੀ ਮੇਰੀ ਫਸਲ ਆ ਉਹ ਤੁਸੀਂ ਦੇਖ ਹੀ ਰਹੇ ਹੋ, ਉਹ ਤਕਰੀਬਨ ਤਕਰੀਬਨ ਜਿਹੜੀ ਕੈਮੀਕਲ ਦੇ ਆ ਉਹ ਬਰਾਬਰ ਪਹੁੰਚਣ ਵਾਲੀ ਦੇ ਕੰਢੇ ਆ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜਦੋਂ ਅਸੀਂ ਇਹ ਔਰਗੈਨਿਕ ਸਟਾਰਟ ਕੀਤੀ ਸੀ ਤਾਂ ਕਈ ਜਿਵੇਂ ਕਿ ਪੰਜ ਪੰਜ ਛੇ ਛੇ ਟਰਾਲੀ ਰੂੜੀ ਜਿਹੜੀ ਖਾਦ ਤੀ ਉਹ ਅਸੀਂ ਆਪਣੇ ਖੇਤ ਦੇ ਵਿੱਚ ਪਾਈ ਜੈਵਿਕ ਮਾਦਾ ਵਧਾਉਣ ਖਾਤਰ। ਪਰ ਜਿਉਂ-ਜਿਉਂ ਅਸੀਂ ਇਸ ਖੇਤੀ ਦੇ ਵੱਲ ਜ਼ਿਆਦਾ ਇੰਟਰਸਟਿਡ ਹੁੰਦੇ ਗਏ, ਜਿਉਂ-ਜਿਉਂ ਨਵੀਆਂ ਤਕਨੀਕਾਂ ਆਉਂਦੀਆਂ ਰਹੀਆਂ, ਖੇਤੀਬਾੜੀ ਵਿਭਾਗ ਨਾਲ ਤਾਲਮੇਲ ਕੀਤਾ, ਉਹਨਾਂ ਨੇ ਬੜਾ ਸਹਿਯੋਗ ਦਿੱਤਾ, ਜਿਹੜੀਆਂ ਨਵੀਆਂ ਤਕਨੀਕਾਂ ਸੀਆਂ ਉਹ ਅਪਣਾਈਆਂ। ਜਿਸ ਤਰ੍ਹਾਂ ਹੁਣ ਅਸੀਂ ਆਮ ਤੌਰ 'ਤੇ ਇੱਕ ਏਕੜ ਦੇ ਵਿੱਚ ਜਿਹੜੇ ਆ ਪੰਜ ਪੰਜ ਛੇ ਛੇ ਟਰਾਲੀਆਂ ਅਸੀਂ ਪਾਉਂਦੇ ਸੀ ਰੂੜੀ ਦੀ ਖਾਦ ਦੀਆਂ, ਹੁਣ ਅਸੀਂ ਉਹ ਸਾਰੀ ਢਾਈ ਤਿੰਨ ਕੁਇੰਟਲ 'ਤੇ ਜਿਹੜੇ ਹੈਗੇ ਆ ਉਹ ਆ ਗਏ ਆ। ਢਾਈ ਤਿੰਨ ਕੁਇੰਟਲ ਨਾਲ ਅਸੀਂ ਜਿਹੜੀ ਆਪਣੀ ਖੇਤੀ ਆ ਉਹ ਕਰਨ ਲੱਗ ਪਏ ਹਾਂ। ਇਹ ਖੇਤੀ ਦੇ ਵਿੱਚ ਜੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹਾਂ, ਜਿਸ ਤਰ੍ਹਾਂ ਇਹ ਕਣਕ ਦੇ ਸੀਜ਼ਨ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਕਣਕ ਚਨੇ ਔਰ ਸਰ੍ਹੋਂ ਅਤੇ ਅਲਸੀ ਵਗੈਰਾ ਦੀ ਜਿਹੜੀ ਖੇਤੀ ਆ ਉਹ ਇਸ ਟਾਈਮ ਅਸੀਂ ਕਰ ਰਹੇ ਹਾਂ। ਅਤੇ ਇਹਦੇ ਵਿੱਚ ਜਿਹੜੀ ਇਹਦੀ ਮਾਰਕੀਟਿੰਗ ਆ ਉਹ ਵੀ ਅਸੀਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਤੌਰ 'ਤੇ ਆਪਣੇ ਜੋਗਰੀ ਕਰਦੇ ਸੀ, ਪਰ ਹੁਣ ਜਿਹੜੀ ਇਹਦੀ ਮਾਰਕੀਟਿੰਗ ਆ ਉਹ ਉੱਪਰਲੇ ਪੱਧਰ 'ਤੇ, ਜਾਣੀ ਕਿ ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਆਪਣੀ ਪੈਕਿੰਗ ਬਣਾ ਕੇ ਇਹਨੂੰ ਵੇਚਣਾ ਸਟਾਰਟ ਕਰ ਦਿੱਤਾ। ਝੋਨੇ ਦੇ ਸੀਜ਼ਨ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਉਸ ਟਾਈਮ ਦੇ ਵਿੱਚ ਅਸੀਂ ਬਸਪਤੀ ਲਾਉਂਦੇ ਹਾਂ, ਬਸਪਤੀ ਦੇ ਨਾਲ ਜਿਹੜੀ ਆ ਉਹ ਰਾਗੀ ਲਾਉਂਦੇ ਹਾਂ ਅਤੇ ਨਾਲ ਹੀ ਕੁਛ ਹਰਹਰ ਵਗੈਰਾ ਦੇ ਜਿਹੜੀਆਂ ਫਸਲਾਂ ਉਹ ਅਸੀਂ ਲਾਉਂਦੇ ਹਾਂ, ਤਾਂ ਕਿ ਜਿਹੜੀ ਸਾਡੀ ਖੇਤੀ ਆ ਉਹ ਅਲੱਗ-ਅਲੱਗ ਪ੍ਰਕਾਰ ਦੀਆਂ ਫਸਲਾਂ ਇਕੱਠੀਆਂ ਕਰਕੇ ਅਸੀਂ ਮੰਡੀ ਦੇ ਵਿੱਚ ਜਾਣ ਜੋਗਰੇ ਹੋਈਏ।
ਮੈਂ Gamdoor Singh, block technology manager, Dhuri, ਜ਼ਿਲ੍ਹਾ ਸੰਗਰੂਰ। ਅੱਜ ਅਸੀਂ ਕਰਮਜੀਤ ਸਿੰਘ ਭਲਵਾਨ ਦੇ ਖੇਤ ਵਿੱਚ ਖੜ੍ਹੇ ਹਾਂ, ਜਿਸ ਨੇ ਇਹਨੇ ਪਿਛਲੇ ਸਾਲਾਂ ਤੋਂ ਔਰਗੈਨਿਕ ਦੀ ਖੇਤੀ ਕਰ ਰਿਹਾ ਹੈਗਾ, ਜਿਸ ਦੇ ਵਿੱਚ ਇਹ ਵੱਖੋ ਵੱਖ ਫਸਲਾਂ, ਜਿਸ ਤਰ੍ਹਾਂ ਅਸੀਂ ਖੇਤ ਵਿੱਚ ਦੇਖ ਰਹੇ ਹਾਂ, ਕਣਕ, ਛੋਲੇ, ਸਰ੍ਹੋਂ, ਮਟਰ ਤੋਂ ਇਲਾਵਾ ਗੰਨਾ ਅਤੇ ਆਲੂ ਦੀ ਫਸਲ ਕਰ ਰਿਹਾ ਹੈਗਾ। ਤੋਂ ਇਲਾਵਾ ਇਸਨੇ ਫੋਡਰ ਅਤੇ ਜਿਹੜੀ ਆ ਆਲੂ ਦੀ ਫਸਲ ਹੈ, ਜਿਹੜੀ ਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਇਸ ਔਰਗੈਨਿਕ ਦੇ ਅਧੀਨ ਇਹ ਖੇਤੀ ਕਰ ਰਿਹਾ ਹੈਗਾ। ਅਸੀਂ ਖੇਤੀਬਾੜੀ ਵਿਭਾਗ ਵੱਲੋਂ ਇਸ ਨੂੰ ਹਰ ਇੱਕ ਮਦਦ ਦੇ ਰਹੇ ਹਾਂ ਅਤੇ ਜਿਹੜਾ ਕਿ ਅਸੀਂ ਇੱਕ ਡਿਸਟ੍ਰਿਕਟ ਲੈਵਲ ਦੇ ਵਿੱਚ ਆਤਮਾ ਹੱਟ ਦੇ ਦੇ ਥਰੂ ਕਿਸਾ ਜੋ ਵੀ ਕਿਸਾਨ ਔਰਗੈਨਿਕ ਖੇਤੀ ਕਰਦਾ, ਉਸ ਦੀ ਵਿਕਰੀ ਦੀ ਖਾਤਰ ਅਸੀਂ ਇੱਕ ਮੰਡੀਕਰਨ ਦੇ ਤੌਰ 'ਤੇ ਅਸੀਂ ਉਹਨੂੰ ਅਸੀਂ ਖੋਲ੍ਹਿਆ ਹੋਇਆ, ਜਿਸ ਦੇ ਵਿੱਚ ਹਰ ਇੱਕ ਕਿਸਾਨ ਜੋ ਕਿ ਔਰਗੈਨਿਕ ਖੇਤੀ ਕਰਦਾ, ਉਸ ਦੀ ਆਪਦੀ ਉਹ ਜਿਹੜੇ ਸੇਲ ਹੈ ਉੱਥੇ ਕਰ ਸਕਦਾ ਹੈਗਾ, ਜਿੱਥੇ ਉਸ ਨੂੰ ਕਿਸਾਨ ਨੂੰ ਚੰਗਾ ਰੇਟ ਮਿਲ ਸਕਦਾ ਹੈਗਾ ਵਧੀਆ, ਅਤੇ ਆਪੋ ਆਪਣੀ ਜਿਹੜੀ ਆ ਉਹ ਆਪਣੀ ਜਿਹੜੀ ਆ ਫਸਲ ਦਾ ਵੱਧ ਤੋਂ ਵੱਧ ਮੁਨਾਫਾ ਕਮਾ ਸਕਦਾ ਹੈਗਾ। ਅਤੇ ਇਹਦੇ ਵਿੱਚ ਅਸੀਂ ਜਿਹੜੇ ਖੇਤੀਬਾੜੀ ਮਹਿਕਮੇ ਵੱਲੋਂ ਆ ਵੱਖੋ ਵੱਖ ਅਸੀਂ ਸ਼ਹਿਰਾਂ ਦੇ ਵਿੱਚ, ਵੱਖੋ ਵੱਖ ਕਸਬਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਆਤਮਾ ਦੇ ਥਰੂ ਹੈ ਉਹ ਅਸੀਂ ਕੈਂਪ ਲਾਉਂਦੇ ਰਹਿੰਦੇ ਹਾਂ, ਤਾਂ ਕਿ ਜੋ ਜੋ ਕਿਸਾਨ ਵੀਰ ਹੈ ਇੱਕ ਫਸਲ ਭਿੰਨਤਾ ਵੱਲ ਅਤੇ ਔਰਗੈਨਿਕ ਖੇਤੀ ਵੱਲ ਵੱਧ ਤੋਂ ਵੱਧ ਆ ਸਕਣ, ਤਾਂ ਕਿ ਉਹ ਆਪਣਾ ਜਿਹੜਾ ਆਮਦਨ ਦਾ ਸਾਧਨ ਹੈ ਉਹਨੂੰ ਵੀ ਬਰਕਰਾਰ ਕਰ ਰੱਖਣ, ਤਾਂ ਕਿ ਉਹ ਵੱਧ ਤੋਂ ਵੱਧ ਆਪਣਾ ਮੁਨਾਫਾ ਕਮਾ ਸਕਣ ਅਤੇ ਘੱਟੋ ਘੱਟ ਘਰ ਘਰ ਖਾਣ ਵਾਸਤੇ ਵੀ ਜਿਹੜਾ ਫਸਲ ਹੈ ਜਾਂ ਕੋਈ ਸਬਜ਼ੀ ਹੈ ਉਹ ਵੀ ਇੱਕ ਔਰਗੈਨਿਕ ਵਰਤਣ, ਤਾਂ ਕਿ ਕਿ ਬਿਮਾਰੀਆਂ ਘੱਟ ਤੋਂ ਘੱਟ ਪੈਣ ਅਤੇ ਆਪਣਾ ਜਿਹੜਾ ਉਹ ਜੀਵਨ ਹੈ ਇਹ ਜਿਹੜੀਆਂ ਉਸ ਨੂੰ ਇਹ ਚੰਗੀ ਤਰ੍ਹਾਂ ਕਾਬਲੀਅਤ ਕਰ ਸਕਣ। ਅਤੇ ਇਹੀ ਸਾਡੀ ਖੇਤੀਬਾੜੀ ਵੱਲੋਂ ਅਸੀਂ ਤਰ੍ਹਾਂ ਤਰ੍ਹਾਂ ਦੇ ਆਤਮਾ ਦੇ ਵਿੱਚ ਟ੍ਰੇਨਿੰਗ ਵੀ ਲਾਉਂਦੇ ਹਾਂ, ਅਸੀਂ ਪਿੰਡਾਂ 'ਚ ਜਾ ਕੇ ਕੈਂਪ ਵੀ ਲਾਉਂਦੇ ਹਾਂ, ਤਾਂ ਕਿ ਜਿਹੜੇ ਆ ਕਿਸਾਨ ਵੀਰ ਹੈ ਉਹ ਘੱਟੋ ਘੱਟ ਖਾਣ ਵਾਸਤੇ ਜਿਹੜੀ ਸਬਜ਼ੀ ਹੈ ਉਹ ਆਪਦੇ ਖੇਤ ਵਿੱਚ ਉਗਾਉਣ। ਬਾਜ਼ਾਰਾਂ ਦੇ ਵਿੱਚ ਜਿਹੜੀ ਆ ਉਹ ਸਬਜ਼ੀ ਆਉਂਦੀ ਆ, ਉਹਦੇ ਵਿੱਚ ਬਹੁਤ ਜ਼ਹਿਰਾਂ ਹੁੰਦੀਆਂ ਗੀਆਂ। ਜੇ ਆਪ ਕਿਸਾਨ ਖੇਤੀ ਕਰਨਗੇ, ਆਪਣੀ ਫਸਲ ਨੂੰ ਆਪਣੀ ਜਿਹੜੀ ਸਬਜ਼ੀ ਲਾਉਣਗੇ, ਤੇ ਘੱਟੋ ਘੱਟ ਉਹ ਜ਼ਹਿਰਾਂ ਤੋਂ ਮੁਕਤ ਸਬਜ਼ੀ ਨੂੰ ਆਪਾਂ ਪ੍ਰਾਪਤ ਕਰ ਸਕਦੇ ਆ, ਅਤੇ ਜਿਹੜੇ ਕਿ ਆ ਉਸ ਨੂੰ ਜਿਹੜਾ ਚੰਗਾ ਉਹਨੂੰ ਵੇਚ ਕੇ ਵੀ ਚੰਗਾ ਮੁਨਾਫਾ ਕਮਾ ਸਕਦੇ ਆ। ਉਹਦੇ ਵਾਸਤੇ ਜਿਹੜਾ ਸਾਡਾ ਡਿਸਟ੍ਰਿਕਟ ਲੈਵਲ 'ਤੇ, ਸਾਡਾ ਜ਼ਿਲ੍ਹੇ ਲੈਵਲ 'ਤੇ ਸਾਡਾ ਇੱਕ ਸਲਾਹ ਕਿਸਾਨ ਸਲਾਹਕਾਰ ਜਿਹੜਾ ਕੇਂਦਰ ਬਣਿਆ ਹੋਇਆ, ਉੱਥੋਂ ਉਹ ਕਿਸਾਨ ਹਰ ਇੱਕ ਮਦਦ ਲੈ ਸਕਦਾ ਹੈਗਾ। ਅਸੀਂ ਕਿਸਾਨ ਵੀਰਾਂ ਨੂੰ ਇਹੀ ਸੁਝਾਅ ਦਿੰਦੇ ਹਾਂ ਵੀ ਖੇਤੀਬਾੜੀ ਮਹਿਕਮੇ ਨਾਲ, ਯੂਨੀਵਰਸਿਟੀ ਨਾਲ ਮਿਲ ਕੇ ਜਿਹੜੀ ਆਪਣੀ ਜਿਹੜੀ ਆ ਖੇਤੀ ਨੂੰ ਹੈ ਵੱਧ ਤੋਂ ਵੱਧ ਬੜਾਵਾ ਦੇਣਾ, ਤਾਂ ਕਿ ਜਿਹੜੀ ਹੈ ਜਿਹੜੀ ਦੂਸਰੀਆਂ ਆਮ ਜਿਹੜੀਆਂ ਫਸਲਾਂ ਤੋਂ ਨਿਕਲ ਕੇ ਫਸਲ ਭਿੰਨਤਾ ਵੱਲ ਵੱਧ ਤੋਂ ਵੱਧ ਜਿਹੜਾ ਇਹਨੂੰ ਏਰੀਆ ਨੂੰ ਕੀਤਾ ਜਾਵੇ, ਤਾਂ ਕਿ ਜਿਹੜੀ ਕਿਸਾਨ ਵੀਰਾਂ ਦੀ ਆ ਵੱਧ ਤੋਂ ਵੱਧ ਜਿਹੜੀ ਆਮਦਨ ਨੂੰ ਵੱਧ ਸਕੇ।
ਮੇਰਾ ਨਾਮ ਡਾਕਟਰ ਵਜਿੰਦਰਪਾਲ ਕਾਲੜਾ ਹੈ ਜੀ। ਮੈਂ ਬਤੌਰ ਫਸਲ ਵਿਗਿਆਨੀ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਕੰਮ ਕਰ ਰਿਹਾ ਹਾਂ। ਅੱਜ ਜਦੋਂ ਅਸੀਂ ਜੈਵਿਕ ਖੇਤੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡਾ ਸਵਾਲ ਇਹ ਰਹਿੰਦਾ ਹੈ ਕਿ ਇਹਦੀ ਸ਼ੁਰੂਆਤ ਕਿੱਥੋਂ ਕਰੀਏ। ਸ਼ੁਰੂਆਤ ਦੇ ਵਿੱਚ ਅਸੀਂ ਇਹੀ ਕਿਸਾਨਾਂ ਨੂੰ ਸੁਝਾਅ ਦਿੰਦੇ ਹਾਂ ਵੀ ਜਦੋਂ ਸ਼ੁਰੂਆਤ ਕਰਨੀ ਹੈ ਇੱਕ ਖੇਤ ਤੋਂ ਦੂਜੇ ਖੇਤ ਵੱਲ, ਜਾਂ ਮੁੱਢਲੀ ਸ਼ੁਰੂਆਤ ਕਰਨੀ ਹੈ ਜੈਵਿਕ ਖੇਤੀ ਦੀ, ਜਾਂ ਜਦੋਂ ਤੁਸੀਂ ਰਸਾਇਣਿਕ ਤੋਂ ਜੈਵਿਕ ਖੇਤੀ ਵੱਲ ਸ਼ਿਫਟ ਕਰਨਾ ਹੈ, ਤਾਂ ਤੁਸੀਂ ਘੱਟੋ ਘੱਟ ਤਿੰਨ ਸਾਲ ਦਾ ਵਕਫਾ ਜੋ ਕਿ ਕੈਮੀਕਲ ਖੇਤੀ ਤੋਂ ਜੈਵਿਕ ਖੇਤੀ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਸ ਤਿੰਨ ਸਾਲ ਦੇ ਵਕਫੇ ਦੇ ਦੌਰਾਨ ਤੁਸੀਂ ਉਸ ਆਪਣੇ ਜਿਹੜੇ ਖੇਤ ਦੇ ਵਿੱਚ ਜੈਵਿਕ ਖੇਤੀ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਖੇਤ ਦੇ ਵਿਚਕਾਰ ਤਿੰਨ ਸਾਲਾਂ ਦੇ ਦੌਰਾਨ ਕੋਈ ਵੀ ਰਸਾਇਣਿਕ ਪਦਾਰਥ, ਚਾਹੇ ਉਹ ਰਸਾਇਣਿਕ ਕੈਮੀਕਲ ਹੋਵੇ, ਚਾਹੇ ਪੈਸਟੀਸਾਈਡ ਦੇ ਰੂਪ ਵਿੱਚ ਹੋਵੇ, ਚਾਹੇ ਕਿਸੇ ਹਰਬੀਸਾਈਡ ਦੇ ਰੂਪ ਵਿੱਚ ਹੋਵੇ ਜਾਂ ਕਿਸੇ ਬਾਇਓ ਫਰਟੀਲਾਈਜ਼ਰ ਦੇ ਰੂਪ ਵਿੱਚ ਹੋਵੇ, ਜਿਹੜਾ ਖੇਤ ਦੇ ਵਿੱਚ ਜੈਵਿਕ ਖੇਤੀ ਦੇ ਸਿਧਾਂਤਾਂ ਨੂੰ ਸਹੀ ਨਹੀਂ ਹੈ, ਉਹ ਆਪਾਂ ਯੂਜ਼ ਨਹੀਂ ਕਰ ਸਕਦੇ। ਹਰ ਵਾਰ ਕਿਸਾਨ ਜਦੋਂ ਸ਼ੁਰੂਆਤ ਕਰਦੇ ਹਨ ਤਾਂ ਕੁਝ ਔਂਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਔਂਕੜਾਂ ਹੁੰਦੀਆਂ ਨੇ ਫਸਲ ਦਾ ਘੱਟ ਝਾੜ। ਆਮ ਤੌਰ 'ਤੇ ਕਿਸਾਨਾਂ ਦੇ ਵਿਚਕਾਰ ਇਹ ਰੁਝਾਨ ਪਾਇਆ ਗਿਆ ਹੈ ਜੀ, ਅਸੀਂ ਜੇ ਜੈਵਿਕ ਖੇਤੀ ਵੱਲ ਸ਼ਿਫਟ ਹੁੰਦੇ ਹਾਂ ਤਾਂ ਸਾਡਾ ਜਿਹੜਾ ਫਸਲ ਦਾ ਝਾੜ ਰਸਾਇਣਿਕ ਖੇਤੀ ਨਾਲੋਂ ਘਟਦਾ ਹੈ। ਮੈਂ ਇਹਦੇ ਵਿੱਚ ਅਸੀਂ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਪਿਛਲੇ ਕਈ ਸਾਲਾਂ ਦੇ ਦੌਰਾਨ ਜਿਹੜੇ ਤਜਰਬੇ ਕੀਤੇ ਗਏ ਨੇ, ਉਸ ਦੇ ਵਿੱਚ ਇਹ ਪਾਇਆ ਗਿਆ ਕਿ ਅਗਰ ਜੇ ਤੁਸੀਂ ਤਿੰਨ ਸਾਲ ਜਾਂ ਤਿੰਨ ਸਾਲ ਤੋਂ ਬਾਅਦ ਚਾਰ ਸਾਲ, ਪੰਜ ਸਾਲ ਅਸੀਂ ਲਗਾਤਾਰ ਜੈਵਿਕ ਮਾਦਾ ਆਪਣੇ ਖੇਤ ਦੇ ਵਿੱਚ ਮਿਕਸ ਕਰਦੇ ਰਹਿੰਦੇ ਹਾਂ, ਰਲਾਉਂਦੇ ਰਹਿੰਦੇ ਹਾਂ, ਤਾਂ ਫਸਲ ਦੇ ਵਿੱਚ ਜਿਹੜਾ ਮੌਜੂਦ ਜੈਵਿਕ ਮਾਦਾ ਹੈ ਉਹਦਾ ਮਾਤਰਾ ਵੱਧ ਜਾਂਦੀ ਹੈ। ਇਹ ਜੈਵਿਕ ਮਾਦੇ ਦੀ ਮਾਤਰਾ ਵਧਣ ਦੇ ਨਾਲ ਆਉਣ ਵਾਲੇ ਤਿੰਨ ਤੋਂ ਚਾਰ ਸਾਲਾਂ ਦੇ ਵਿਚਕਾਰ ਜਿਹੜਾ ਤੁਸੀਂ ਰਸਾਇਣਿਕ ਖੇਤੀ ਨਾਲੋਂ ਤੁਹਾਨੂੰ ਜੈਵਿਕ ਖੇਤੀ ਦੇ ਵਿੱਚ ਫਰਕ ਆਮ ਦਿਖੇਗਾ। ਇਹ ਫਰਕ ਹੌਲੀ ਹੌਲੀ ਪਹਿਲੇ ਸਾਲ ਘੱਟ ਝਾੜ ਵੱਧਦਾ ਹੈ, ਦੂਜੇ ਸਾਲ ਹੋਰ ਵੱਧਦਾ ਹੈ, ਤੀਜੇ ਸਾਲ ਹੋਰ ਵੱਧਦਾ ਅਤੇ ਚੌਥੇ ਸਾਲ ਦੇ ਵਿੱਚ ਇਹ ਝਾੜ ਰਸਾਇਣਿਕ ਖੇਤੀ ਦੇ ਬਰਾਬਰ ਜਾ ਲੱਗਦਾ ਹੈ।
ਇਸ ਕਰਕੇ ਅਸੀਂ ਇਹ ਕਿਸਾਨਾਂ ਨੂੰ ਆਮ ਤੌਰ 'ਤੇ ਸੁਝਾਅ ਦਿੰਦੇ ਹਾਂ ਵੀ ਤੁਸੀਂ ਜਿਹੜੇ ਕਿਸਾਨ ਪਹਿਲੇ ਸਾਲ ਜੈਵਿਕ ਖੇਤੀ ਕਰ ਰਹੇ ਨੇ ਹਨ, ਉਹਨਾਂ ਨੂੰ ਬਹੁਤਾ ਡਰਨ ਦੀ ਲੋੜ ਨਹੀਂ, ਕਿਉਂਕਿ ਜਦੋਂ ਤੁਸੀਂ ਰਸਾਇਣਿਕ ਖੇਤੀ ਤੋਂ ਜੈਵਿਕ ਖੇਤੀ ਵੱਲ ਸ਼ਿਫਟ ਹੁੰਦੇ ਹੋ ਤੇ ਇਹ ਅਮੂਮਨ ਹੀ ਹੈ ਵੀ ਉਹ ਜੈਵਿਕ ਖੇਤੀ ਦਾ ਝਾੜ ਰਸਾਇਣਿਕ ਖੇਤੀ ਦੇ ਮੁਕਾਬਲੇ ਨਹੀਂ ਰਹਿੰਦਾ, ਲੇਕਿਨ ਹੌਲੀ ਹੌਲੀ ਜੈਵਿਕ ਮਾਦੇ ਦੇ ਵਧਣ ਦੇ ਨਾਲ ਨਾਲ ਇਹ ਝਾੜ ਤੁਹਾਡਾ ਅਮੂਮਨ ਵੱਧਦਾ ਹੀ ਰਹਿੰਦਾ ਹੈ। ਇਹ ਝਾੜ ਵਧਣ ਦਾ ਦਰ ਪਹਿਲੇ ਦੂਜੇ ਸਾਲ ਹੋਰ ਵਧੇਗੀ, ਤੀਜੇ ਸਾਲ ਹੋਰ ਵਧੇਗੀ ਤੇ ਚੌਥੇ ਸਾਲ ਇਹ ਜਾਂ ਤਾਂ ਰਸਾਇਣਿਕ ਖਾਦ ਦੇ ਰਸਾਇਣਿਕ ਖੇਤੀ ਦੇ ਬਰਾਬਰ ਆ ਜਾਏਗਾ ਜਾਂ ਰਸਾਇਣਿਕ ਖੇਤੀ ਤੋਂ ਜ਼ਿਆਦਾ ਵੀ ਹੋ ਸਕਦਾ ਹੈ। ਗੱਲ ਕਰੀਏ ਆਉਣ ਵਾਲੇ ਸਾਲ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਆਉਣ ਵਾਲੇ ਸਾਲਾਂ ਦੇ ਵਿਚਕਾਰ ਇਹ ਝਾੜ ਤੁਹਾਡਾ ਰਸਾਇਣਿਕ ਖੇਤੀ ਦੇ ਨਾਲੋਂ ਜ਼ਿਆਦਾ ਹੀ ਰਹਿਣਾ ਹੈ। ਇਹਦੇ ਵਿੱਚ ਅਲੱਗ-ਅਲੱਗ ਹੁਣ ਜਿਵੇਂ ਹਾੜੀ ਦਾ ਰੁੱਤ ਦੇ ਵਿੱਚ ਜਿਹੜੀਆਂ ਕੁਝ ਫਸਲਾਂ ਦੀ ਗੱਲ ਕਰੀਏ, ਅੱਜ ਕੱਲ੍ਹ ਸਰ੍ਹੋਂ, ਕਣਕ ਅਤੇ ਛੋਲੇ, ਇਹਨਾਂ ਦੇ ਵਿੱਚ ਰਸਾਇਣਿਕ ਖੇਤੀ ਦੇ ਬਹੁਤ ਸਾਰੇ ਵਿਕਲਪ ਮੌਜੂਦ ਨੇ। ਪਰ ਜਿਹੜੇ ਕਿਸਾਨ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਡੇ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਨਾਲ ਜੁੜੇ ਨੇ, ਉਹ ਕਿਸਾਨ ਸਰ੍ਹੋਂ ਦੀ ਵੀ ਜੈਵਿਕ ਖੇਤੀ ਕਰ ਰਹੇ ਨੇ, ਛੋਲਿਆਂ ਦੀ ਵੀ ਜੈਵਿਕ ਖੇਤੀ ਕਰ ਰਹੇ ਨੇ ਅਤੇ ਕਣਕ ਦੀ ਜੈਵਿਕ ਖੇਤੀ ਕਰਕੇ ਵੀ ਬਹੁਤ ਮੁਨਾਫਾ ਕਮਾ ਰਹੇ ਨੇ। ਜਿਹੜੀ ਕਣਕ ਦੀ ਅਸੀਂ ਆਪਾਂ ਰਸਾਇਣਿਕ ਖੇਤੀ ਕਰਕੇ ਮੰਡੀਆਂ ਦੇ ਵਿੱਚ ਲਾਉਂਦੇ ਹਾਂ ਅਤੇ ਕਿਸਾਨ ਚਾਹੇ ਸਪੋਜ਼ ਕਰੋ ਜਾਂ ਜੇ ਉਹਦੇ ਕੋਲ ਪੰਜ ਕਿੱਲੇ ਆਪਣੀ ਜ਼ਮੀਨ ਹੈ, ਜੇ ਉਹ ਤਿੰਨ ਕਿੱਲੇ ਦੇ ਰਸਾਇਣਿਕ ਕਰਕੇ ਦੋ ਕਿੱਲੇ 'ਤੇ ਵੀ ਜੈਵਿਕ ਕਰਦਾ ਹੈ ਤਾਂ ਉਹਦਾ ਉਹ ਆਪਣੇ ਪ੍ਰੀਮੀਅਮ ਰੇਟਾਂ 'ਤੇ ਵੇਚ ਕੇ ਵੱਧ ਮੁਨਾਫਾ ਕਮਾ ਸਕਦਾ ਹੈ। ਉਦਾਹਰਨ ਦੇ ਤੌਰ 'ਤੇ ਕਣਕ ਦਾ ਜੇ ਆਪਾਂ ਰੇਟ ਲਗਾਈਏ ਤਾਂ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਸਰਕਾਰ ਨਿਰਧਾਰਤ ਕਰਦੀ ਆ ਇੱਕੀ ਸੌ ਬਾਈ ਸੌ ਰੁਪਈਆ, ਅਤੇ ਜੇਕਰ ਅਸੀਂ ਜੈਵਿਕ ਖੇਤੀ ਕਰਦੇ ਹਾਂ ਤਾਂ ਉਹੀ ਕਣਕ ਸ਼ਹਿਰਾਂ ਦੇ ਵਿੱਚ ਛੱਤੀ ਸੌ ਤੋਂ ਸੈਂਤੀ ਸੌ ਰੁਪਈਆ, ਲਗਭਗ ਡੇਢ ਗੁਣਾ ਦੇ ਕਰੀਬ ਉਹ ਕਣਕ ਤੁਹਾਡੀ ਵਿਕ ਜਾਂਦੀ ਹੈ। ਇਹ ਪ੍ਰੀਮੀਅਮ ਪ੍ਰਾਈਸ ਦੇ ਕਾਰਨ ਜਿਹੜਾ ਤੁਹਾਨੂੰ ਫਸਲ ਦੇ ਘੱਟ ਝਾੜ ਦੇ ਨਾਲ ਤੁਹਾਡਾ ਕੋਈ ਘਾਟਾ ਤੁਹਾਨੂੰ ਮਹਿਸੂਸ ਹੋਇਆ ਸੀ, ਉਹ ਪ੍ਰੀਮੀਅਮ ਰੂਪ ਦੇ ਵਿੱਚ ਜਦੋਂ ਆਪਾਂ ਕਣਕ ਵੇਚਦੇ ਹਾਂ ਤੇ ਉਹ ਤੁਹਾਨੂੰ ਸਵਾਇਆ ਕਰਕੇ ਹੀ ਮੋੜਿਆ ਜਾਂਦਾ ਹੈ। ਇਹੀ ਸੇਮ ਅਸੀਂ ਦੂਸਰੀਆਂ ਫਸਲਾਂ ਦੇ ਵਿੱਚ ਵੀ ਮਹਿਸੂਸ ਕਰ ਸਕਦੇ ਹਾਂ, ਚਾਹੇ ਤੁਹਾਡੇ ਛੋਲੇ ਨੇ, ਚਾਹੇ ਸਰ੍ਹੋਂ ਨੇ, ਜਾਂ ਜੇ ਤੁਸੀਂ ਛੋਟੇ ਰੂਪ ਵਿੱਚ ਸ਼ੁਰੂਆਤ ਕਰਨੀ ਆ ਤਾਂ ਅਸੀਂ ਘਰੇਲੂ ਬਗੀਚੀ ਲਾ ਕੇ ਵੀ ਸ਼ੁਰੂਆਤ ਕਰ ਸਕਦੇ ਹਾਂ। ਜਿਹੜੇ ਕਿਸਾਨ ਆਪਣੀ ਘਰੇਲੂ ਬਗੀਚੀ ਲਗਾਉਂਦੇ ਨੇ, ਜਿਹੜੇ ਆਪਣੇ ਘਰ ਦੇ ਕਿਸਾਨ ਆਪਣੇ ਜੈਵਿਕ ਖੇਤੀ ਦੇ ਵਿੱਚ ਆਪਣੇ ਯੂਜ਼ ਕਰਦੇ ਨੇ ਫਸਲਾਂ ਜਾਂ ਕੋਈ ਬਾਇਓ ਫਰਟੀਲਾਈਜ਼ਰ ਯੂਜ਼ ਕਰਦੇ ਨੇ, ਉਹ ਬਹੁਤ ਹੀ ਘੱਟ ਰੇਟ 'ਤੇ ਬਹੁਤ ਹੀ ਉੱਚ ਗੁਣਵੱਤਾ ਵਾਲੀ ਸਬਜ਼ੀ ਘਰ ਵਿੱਚ ਹੀ ਪ੍ਰਾਪਤ ਕਰ ਸਕਦੇ ਨੇ।
ਜਿਹੜਾ ਮੇਨ ਸਵਾਲ ਸੀ ਉਹ ਇਹੋ ਹੀ ਸੀ ਵੀ ਜਿਹੜੀ ਔਰਗੈਨਿਕ ਫਾਰਮਿੰਗ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਆ ਵੀ ਇਹਦੇ ਵਿੱਚ ਪ੍ਰੋਫਿਟ ਘੱਟ ਆ, ਪਰ ਮੇਰਾ ਮੰਨਣਾ ਜਿਹੜਾ ਉਹ ਇਸ 'ਤੇ ਬਿਲਕੁਲ ਉਲਟਾ। ਜੇ ਔਰਗੈਨਿਕ ਫਾਰਮਿੰਗ ਤੁਸੀਂ ਕਰਨੀ ਆ ਤਾਂ ਜਿਹੜੀ ਮਾਰਕੀਟਿੰਗ ਆ ਉਹ ਤੁਹਾਨੂੰ ਆਪਣੇ ਆਪ ਆਪਣੇ ਹੱਥਾਂ ਦੇ ਵਿੱਚ ਲੈਣੀ ਪੈਣੀ ਆ। ਮੇਰੇ ਕਹਿਣ ਦਾ ਮਤਲਬ ਤੁਸੀਂ ਆਪਣੀ ਪ੍ਰੋਡਿਊਸ ਆ ਜਿਹੜੀ ਉਹਨੂੰ ਵਿਭਾਗ ਆ, ਖੇਤੀਬਾੜੀ ਵਿਭਾਗ ਨਾਲ ਜਾਂ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਦੇ ਨਾਲ ਜੁੜ ਕੇ ਆਪਣਾ ਗਰੁੱਪ ਬਣਾ ਕੇ ਆਪਾਂ ਉਹਨੂੰ ਮੰਡੀ ਦੇ ਵਿੱਚ ਉਤਾਰੀਏ। ਜਿਸ ਤਰ੍ਹਾਂ ਇੱਥੇ ਸਾਡੇ ਸੰਗਰੂਰ ਦੇ ਵਿੱਚ ਆਤਮਾ ਕਿਸਾਨ ਬਾਜ਼ਾਰ ਆ, ਜਿਹਦੇ ਵਿੱਚ ਜਿਹੜੇ ਕਿਸਾਨ ਨੇ ਉਹ ਆਪਣੀਆਂ ਫਸਲਾਂ ਲੈ ਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਵੀ ਸਰ੍ਹੋਂ ਦਾ ਤੇਲ ਹੋਇਆ, ਚਨੇ ਹੋਏ ਜਾਂ ਮੂੰਗੀ ਦੀ ਦਾਲ ਹੋਈ, ਜਾਂ ਜਿਹੜੇ ਆ ਕਣਕ ਤੋਂ ਬਣਿਆ, ਜਿਸ ਤਰ੍ਹਾਂ ਕਣਕ ਤੋਂ ਆਟਾ ਬਣਾਉਂਦੇ ਹਾਂ, ਉਹ ਲੈ ਕੇ ਅਸੀਂ ਉੱਥੇ ਜਾਂਦੇ ਹਾਂ, ਜਿਹਦਾ ਕਿ ਲੋਕਾਂ ਦਾ ਰੁਝਾਨ ਕਾਫੀ ਜਿਹੜਾ ਸਾਡੇ ਵੱਲ ਹੋਇਆ। ਹੁਣ ਆਮ ਤੌਰ 'ਤੇ ਜਿਹੜੇ ਲੋਕ ਸਾਨੂੰ ਪਹਿਚਾਣ ਵੀ ਕਰਨ ਲੱਗ ਪਏ ਨੇ ਵੀ ਜਿਹੜੇ ਇਹ ਇਹ ਫਾਰਮਰ ਨੇ ਇਹ ਵਾਕਈ ਔਰਗੈਨਿਕ ਕਰ ਰਹੇ ਨੇ। ਨਹੀਂ ਤਾਂ ਇਹਦੇ ਖਾਤਰ ਟੈਸਟ ਨੇ, ਟੈਸਟ ਜਿਹੜੇ ਹੈਗੇ ਨੇ ਉਹ ਲੈਬੋਰਟਰੀਆਂ ਦੇ ਵਿੱਚ ਅਸੀਂ ਕਰਵਾ ਕੇ ਜਿਹੜੇ ਕਸਟਮਰ ਨੇ ਉਹਨਾਂ ਦੇ ਅੱਗੇ ਰੱਖ ਦਿੰਦੇ ਹਾਂ, ਤਾਂ ਕਿ ਜਿਹੜੀ ਸਾਡੇ ਆਮ ਤੌਰ 'ਤੇ ਹੁੰਦਾ ਵੀ ਕੀ ਪਤਾ ਲੋਕ ਦਿਨਾਂ ਨੂੰ ਪਾਈ ਆ ਖਾਦ ਜਾਂ ਨਹੀਂ ਪਾਈ ਤਾਂ ਰਾਤ ਨੂੰ ਪਾਤੀ ਹੋਊਗੀ, ਪੈਸਟੀਸਾਈਡ ਆ ਉਹ ਪਾਤਾ ਹੋਊਗਾ ਜਾਂ ਵੀਡੀਸਾਈਡ ਆ ਉਹ ਪਤਾ ਹੋਊ। ਤੁਸੀਂ ਦੇਖ ਰਹੇ ਹੋਵੋਗੇ ਜਿਸ ਤਰ੍ਹਾਂ ਹੁਣ ਇੱਥੇ ਜਿਹੜੀ ਸਾਡੀ ਗੁਡਾਈ ਵੀ ਆ, ਕੱਖਾਂ ਤੋਂ ਵੀ ਅਸੀਂ ਜਿਹੜੀ ਕੋਈ ਵੀ ਸਪਰੇਅ ਨਹੀਂ ਕਰਦੇ, ਸਿਰਫ ਗੁਡਾਈ ਨਾਲ ਹੀ ਇਹਦੇ ਕੱਖਾਂ ਦਾ ਜਿਹੜਾ ਹੱਲ ਕਰਦੇ ਹਾਂ। ਔਰ ਮੇਰੇ ਹਿਸਾਬ ਨਾਲ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਇਹੋ ਗੁਜ਼ਾਰਿਸ਼ ਆ ਵੀ ਜਿਹੜੀਆਂ ਆਪਾਂ ਕੈਮੀਕਲ ਵੱਲੋਂ ਹਟ ਕੇ, ਜਿਸ ਤਰ੍ਹਾਂ ਹੁਣ ਆਮ ਤੌਰ 'ਤੇ ਰੁਝਾਨ ਚੱਲ ਰਿਹਾ, ਯੂਨੀਵਰਸਿਟੀ ਵੀ ਇਹੋ ਕਹਿ ਰਹੀ ਆ ਵੀ ਤੁਸੀਂ ਆਪਣਾ ਜਿਹੜਾ ਖਰਚੇ ਘਟਾਓ। ਖਰਚੇ ਤਾਂ ਆਪਾਂ ਤਾਂ ਹੀ ਘਟਾ ਸਕਦੇ ਹਾਂ ਜੇ ਰੇਹਾਂ ਜਿਹੜੀਆਂ ਸਪਰੇਹਾਂ ਨੇ ਉਹਨਾਂ ਨੂੰ ਆਪਾਂ ਘਟਾਵਾਂਗੇ। ਅਤੇ ਬਾਕੀ ਰਹੀ ਗੱਲ ਜਿਹੜਾ ਇਹਦੇ ਖਰਚਿਆਂ ਦੀ, ਖਰਚਾ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਘੱਟ ਜਾਂਦਾ। ਇਹਦੇ ਵਿੱਚ ਹਰ ਇੱਕ ਚੀਜ਼ ਹੱਥੀਂ ਬਣਾ ਕੇ ਪਾਉਣੀ ਪੈਂਦੀ ਆ। ਜਿਸ ਤਰ੍ਹਾਂ ਅਸੀਂ ਫਸਟ ਟਾਈਮ 'ਤੇ ਜਿਹੜੀ ਕੰਪੋਸਟ ਖਾਦ ਵਗੈਰਾ ਪਾਉਂਦੇ ਹਾਂ, ਉਦੋਂ ਬਾਅਦ ਦੇ ਵਿੱਚ ਅਗਰ ਕੋਈ ਕੱਖ ਕੰਡਾ ਵਗੈਰਾ ਹੈਗਾ ਉਹਨੂੰ ਹੱਥਾਂ ਨਾਲ ਇਹਦੀ ਗੁਡਾਈ ਕਰਕੇ ਕੱਢ ਦਿੰਦੇ ਹਾਂ। ਜੇ ਕੋਈ ਪੈਸਟ ਆਉਂਦਾ, ਕੋਈ ਸੁੰਡੀ ਵਗੈਰਾ ਆਉਂਦੀ ਆ, ਤਾਂ ਸਾਡੇ ਕੋਲੇ ਆਮ ਤੌਰ 'ਤੇ ਤੁਸੀਂ ਦੇਖ ਰਹੇ ਹੋਗੇ ਮਗਰ ਜਿਹੜੇ ਮੇਰੇ ਕੌੜੇ ਪੱਤੇ ਤਕਰੀਬਨ ਪੰਜ ਪ੍ਰਕਾਰ ਦੇ ਜਿਹੜੇ ਅਸੀਂ ਕੌੜੇ ਪੱਤੇ ਲੈ ਕੇ ਉਹਨਾਂ ਨੂੰ ਪਾਣੀ ਦੇ ਵਿੱਚ ਗਾਲ ਕੇ ਉਹਦੀ ਸਪਰੇਅ ਕਰ ਦਿੰਦੇ ਹਾਂ, ਜਿਹੜੀ ਕਿ ਇਹਦਾ ਕੀਟ ਨੂੰ ਅਸੀਂ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੁੰਦੇ ਹਾਂ। ਇਸ ਤਰ੍ਹਾਂ ਖੱਟੀ ਲੱਸੀ ਵਗੈਰਾ ਦਾ ਪ੍ਰਯੋਗ ਵੀ ਕਰ ਲੈਂਦੇ ਹਾਂ ਜੀ। ਕਈ ਵਾਰ ਜੇ ਮੈਂ ਨੋਰਮਲ ਸੁੰਡੀ ਆ ਕੋਈ, ਜਿਸ ਤਰ੍ਹਾਂ ਝੋਨੇ ਦੇ ਉੱਪਰ ਪੱਤਾ ਲਪੇਟ ਵਗੈਰਾ ਆਉਂਦੀ ਆ, ਤਾਂ ਉਹਨੂੰ ਅਸੀਂ ਜਿਹੜਾ ਹੈਗਾ ਪੱਤਾ ਲਪੇਟ ਨੂੰ ਸਿਰਫ ਖੱਟੀ ਲੱਸੀ ਨਾਲ ਹੀ ਜਿਹੜਾ ਹੈਗਾ ਉਹਨੂੰ ਛਿੜਕਾਅ ਕਰਕੇ ਉਹ ਕੰਟਰੋਲ ਕਰ ਲੈਂਦੇ ਹਾਂ।
ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਮੰਡੀ ਖਾਤਰ ਨਹੀਂ, ਘੱਟੋ ਘੱਟ ਆਪਣੇ ਖਾਤਰ ਜਾਂ ਆਪਣੇ ਪਰਿਵਾਰ ਖਾਤਰ, ਆਪਣੇ ਪੜੋਸੀਆਂ ਖਾਤਰ ਜਾਂ ਆਪਣੇ ਜਿਹੜੇ ਸਕੇ ਸੰਬੰਧੀ ਨੇ ਉਹਨਾਂ ਖਾਤਰ ਇਹ ਖੇਤੀ ਜ਼ਰੂਰ ਕਰੋ, ਤਾਂ ਕਿ ਜਿਹੜੇ ਇਹ ਖਾ ਜਿਹੜੇ ਪੈਸਟੀਸਾਈਡ ਆ ਜਾਂ ਜਿਹੜੇ ਖਾਦ ਦੇ ਅੰਸ਼ ਆ ਰਹੇ ਨੇ ਉਹਨਾਂ ਤੋਂ ਬਚਿਆ ਜਾ ਸਕੇ, ਜਿਹੜੀਆਂ ਭਿਆਨਕ ਬਿਮਾਰੀਆਂ ਨੇ ਉਹਨਾਂ ਤੋਂ ਅਸੀਂ ਬਚ ਸਕੀਏ। ਬਚਣ ਦਾ ਇੱਕੋ ਇੱਕ ਇੱਕ ਉਹ ਹੈਗਾ ਵੀ ਸਾਡਾ ਜਿਹੜਾ ਵਾਤਾਵਰਨ ਆ ਉਹ ਸ਼ੁੱਧ ਹੋਵੇ, ਜਿਹੜਾ ਸਾਡਾ ਖਾਣਾ ਉਹ ਸ਼ੁੱਧ ਹੋਵੇ। ਅਸੀਂ ਆਪਣੇ ਖੇਤ ਦੇ ਵਿੱਚ ਜਿਹੜਾ ਹੈਗਾ ਉਹ ਫਸਲੀ ਚੱਕਰ ਅਪਣਾਉਂਦੇ ਰਹਿੰਦੇ ਹਾਂ ਤਾਂ ਕਿ ਜਿਹੜੀਆਂ ਬਦਲ ਬਦਲ ਕੇ ਫਸਲਾਂ ਲਾਈਆਂ ਜਾਣ, ਤਾਂ ਕਿ ਜਿਹੜਾ ਧਰਤੀ ਦੀ ਸਿਹਤ ਆ ਉਹ ਬਣੀ ਰਹੇ। ਉਹਦੇ ਵਿੱਚ ਤੁਸੀਂ ਜਿਸ ਤਰ੍ਹਾਂ ਹੁਣ ਕਣਕ ਦੀ ਕਰੌਪ ਵੇਲੇ ਕਣਕ ਲਾਈ ਹੈਗੀ ਆ, ਨਾਲ ਹੀ ਉਹਦੇ ਮਟਰ ਲਾਏ ਨੇ, ਮਟਰਾਂ ਤੋਂ ਬਾਅਦ ਦੇ ਵਿੱਚ ਕੁਛ ਜਿਹੜੇ ਹੈਗੇ ਆ ਉਹ ਅਲਸੀ ਵਗੈਰਾ ਜਿਹੜੀ ਹੈਗੀ ਆ ਉਹ ਲਾਈ ਆ, ਸਰ੍ਹੋਂ ਲਾਈ ਆ, ਅਤੇ ਫੋਡਰ ਵੀ ਅਸੀਂ ਬਦਲ ਬਦਲ ਕੇ ਲਾਉਂਦੇ ਰਹਿੰਦੇ ਹਾਂ ਤਾਂ ਕਿ ਔਰਗੈਨਿਕ ਦੇ ਵਿੱਚ ਫੋਡਰ ਦਾ ਬੜਾ ਮਹੱਤਵ ਆ। ਜਿਹੜੇ ਅਸੀਂ ਆਪਣੇ ਪਸ਼ੂਆਂ ਨੂੰ ਜਿਹੜਾ ਹਰਾ ਚਾਰਾ ਪਾਉਂਦੇ ਹਾਂ ਉਹ ਵੀ ਅਸੀਂ ਜਿਹੜਾ ਔਰਗੈਨਿਕ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੀ ਪਾਉਂਦੇ ਹਾਂ। ਇਸ ਤੋਂ ਬਿਨਾਂ ਜਿਹੜੀ ਸਰ੍ਹੋਂ ਆ, ਸਰ੍ਹੋਂ ਦੀ ਅਸੀਂ ਇਸ ਤਰ੍ਹਾਂ ਵੰਡ ਕਰਦੇ ਹਾਂ ਤਾਂ ਕਿ ਆਪਣੇ ਜੋਗਰੀ ਜਿਹੜੀ ਸਰ੍ਹੋਂ ਆ ਉਹ ਤਾਂ ਹੈ ਹੀ ਹੈ, ਸਰ੍ਹੋਂ ਹੈਗੀ ਆ, ਸਰ੍ਹੋਂ ਤੋਂ ਅਸੀਂ ਆਪਣਾ ਤੇਲ ਬਣਾਉਂਦੇ ਹਾਂ ਅਤੇ ਇਸ ਤੋਂ ਬਿਨਾਂ ਜਿਹੜਾ ਹੈਗਾ ਫਾਊਡਰ ਆ, ਫਾਊਡਰ ਵੀ ਅਸੀਂ ਆਪਣੇ ਪਸ਼ੂਆਂ ਨੂੰ ਜਿਹੜਾ ਹਰਾ ਚਾਰਾ ਉਹ ਔਰਗੈਨਿਕ ਹੀ ਪਾਉਂਦੇ ਹਾਂ ਤਾਂ ਕਿ ਜਿਹੜੇ ਕੈਮੀਕਲ ਵਾਲੇ ਤੱਤਵ ਨੇ ਉਹ ਖਾਦ ਦੇ ਵਿੱਚ ਮਿਕਸ ਹੋ ਕੇ ਕਿਤੇ ਇਸ ਦੇ ਵਿੱਚ ਨਾ ਆ ਜਾਣ। ਇਸ ਤੋਂ ਅਗਲੀ ਜਿਹੜੀ ਗੱਲ ਹੈਗੀ ਆ, ਜ ਜਦੋਂ ਝੋਨੇ ਦਾ ਟਾਈਮ ਹੁੰਦਾ ਤਾਂ ਉਸ ਟਾਈਮ ਦੇ ਵਿੱਚ ਅਸੀਂ ਬਾਸਪਤੀ ਬਾਸਪਤੀ ਤੋਂ ਅਲੱਗ ਜਿਹੜੀ ਹੈਗੀ ਆ ਉਹ ਅਸੀਂ ਰਾਗੀ ਦੀ ਫਸਲ ਆ ਜਿਹੜੀ ਉਹ ਵੀ ਉਗਾਉਂਦੇ ਹਾਂ। ਬਾਜਰਾ ਕੁਛ ਹਿੱਸਾ ਅਸੀਂ ਬਾਜਰੇ ਦੇ ਵਿੱਚ ਡਿਵਾਈਡ ਕੀਤਾ ਹੋਇਆ, ਕਿਉਂਕਿ ਅੱਜ ਕੱਲ੍ਹ ਬੜਾ ਟਰੈਂਡ ਚੱਲ ਰਿਹਾ, ਲੋਕ ਹਰ ਇੱਕ ਕਹਿੰਦੇ ਆ ਵੀ ਕਣਕ ਤੋਂ ਹਟ ਕੇ ਸਾਨੂੰ ਹੋਰ ਪ੍ਰਕਾਰ ਦਾ ਆਟਾ ਜਿਹੜਾ ਉਹ ਮਿਲਣਾ ਚਾਹੀਦਾ, ਤਾਂ ਬਾਜਰਾ ਹੋ ਗਿਆ, ਰਾਗੀ ਹੋ ਗਈ ਅਤੇ ਜਿਹੜੀਆਂ ਹਰਹਰ ਵਗੈਰਾ ਦੀ ਦਾਲ ਹੈਗੀ ਆ ਜਾਂ ਜਿਹੜੀ ਕਰੋਪਲੀ ਮੂੰਗੀ ਆ, ਉਹਦੇ ਵਿੱਚ ਅਸੀਂ ਆਪਣਾ ਜਿਹੜਾ ਏਰੀਆ ਉਹ ਅੱਡੋ ਅੱਡੀ ਜਿਹੜਾ ਆਪਣਾ ਡਿਵਾਈਡ ਕੀਤਾ ਹੋਇਆ। ਹਰ ਇੱਕ ਜਗ੍ਹਾ ਹਰ ਹਰ ਇੱਕ ਸਾਲ ਅਸੀਂ ਉਹਨੂੰ ਚੇਂਜ ਕਰਦੇ ਰਹਿੰਦੇ ਹਾਂ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਵੀ ਇਸ ਥਾਂ 'ਤੇ ਝੋਨਾ, ਤਾਂ ਅਗਲੀ ਵਾਰ ਇਸ ਜਗ੍ਹਾ ਦੇ ਉੱਪਰ ਅਸੀਂ ਹਰਹਰ ਲਾਵਾਂਗੇ, ਤਾਂ ਕਿ ਜਿਹੜੀ ਧਰਤੀ ਦੀ ਸ਼ਕਤੀ ਆ, ਉਪਜਾਊ ਸ਼ਕਤੀ ਆ, ਉਹ ਬਰਕਰਾਰ ਰਹੇ। ਇੱਕੋ ਹੀ ਫਸਲ ਅਸੀਂ ਇੱਕ ਥਾਂ 'ਤੇ ਨਹੀਂ ਲਾਉਂਦੇ ਅਤੇ ਉਹ ਹਰ ਇੱਕ ਫਸਲ ਆ ਜਿਹੜੀ ਉਹ ਅਸੀਂ ਬਦਲਦੇ ਰਹਿੰਦੇ ਹਾਂ ਅਤੇ ਉਹਦੇ ਨਾਲ ਜਿਹੜਾ ਸਾਡਾ ਝਾੜ ਆ, ਝਾੜ ਵੀ ਵੱਧਦਾ ਅਤੇ ਜਿਹੜੀ ਕੱਖਾਂ ਦੀ ਸਮੱਸਿਆ ਉਹ ਵੀ ਸਾਡੀ ਪੂਰਨ ਤੌਰ 'ਤੇ ਜਿਹੜੀ ਆ ਉਹ ਹੱਲ ਹੋ ਜਾਂਦੀ ਹੈ। ਜਿਸ ਤਰ੍ਹਾਂ ਝੋਨੇ ਦੇ ਵਿੱਚ ਜਦੋਂ ਝੋਨਾ ਲੱਗਦਾ ਤਾਂ ਜਿੱਥੇ ਮੋਥਾ ਵਗੈਰਾ ਜਿਹੜਾ ਅਸੀਂ ਆਪਣੀ ਭਾਸ਼ਾ ਦੇ ਵਿੱਚ ਬੋਲਦੇ ਹਾਂ ਉਹ ਕੱਖ ਵਗੈਰਾ ਹੁੰਦਾ, ਜਦੋਂ ਅਸੀਂ ਉਹਦੇ ਵਿੱਚ ਝੋਨਾ ਲਾ ਦਿੰਦੇ ਹਾਂ ਤਾਂ ਉਹ ਬਿਲਕੁਲ ਅਗਲੇ ਸਾਲ ਆ ਜਿਹੜਾ ਉਹ ਖਤਮ ਹੋ ਜਾਂਦਾ।
ਇਹ ਕਰਮਜੀਤ ਹੈ, ਜਦੋਂ ਅਸੀਂ ਇੱਕ ਇਹਨਾਂ ਦੇ ਪਿੰਡ ਇੱਕ ਅਸੀਂ ਟ੍ਰੇਨਿੰਗ ਕੈਂਪ ਲਾ ਰਹੇ ਸੀ, ਜਿਹਦੇ ਵਿੱਚ ਅਸੀਂ ਔਰਗੈਨਿਕ ਸਬਜ਼ੀਆਂ ਬਾਰੇ ਦੱਸਿਆ ਤਾਂ ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਚੰਗਾ ਲੱਗਿਆ। ਉਹ ਸਾਡੇ ਦਫ਼ਤਰ ਪਹੁੰਚੇ, ਉਹਨਾਂ ਨੇ ਸਾਥੋਂ ਕੁਛ ਰਾਏ ਲਈ ਵੀ ਮੈਂ ਵੀ ਔਰਗੈਨਿਕ ਖੇਤੀ ਦਾ ਕੰਮ ਕਰਨਾ ਚਾਹੁੰਦਾ। ਉਹ ਖੇਤੀਬਾੜੀ ਦੇ ਰਾਏ ਮਸ਼ਵਰੇ ਦੇ ਨਾਲ ਉਹਨੇ ਆਪਣੀ ਪਹਿਲਾਂ ਘਰ ਵਾਸਤੇ ਖਾਣ ਵਾਸਤੇ ਸਬਜ਼ੀਆਂ ਉਗਾਈਆਂ, ਔਰਗੈਨਿਕ ਸਬਜ਼ੀਆਂ ਵਾਂਗਾ, ਫਿਰ ਹੌਲੀ ਹੌਲੀ ਉਸ ਨੂੰ ਵਧਾ ਕੇ ਇੱਕ ਕਮਰਸ਼ੀਅਲ ਦੇ ਤੌਰ 'ਤੇ ਉਹਨੂੰ ਵਰਤਣਾ ਸ਼ੁਰੂ ਕੀਤਾ। ਜੇ ਕਮਰਸ਼ੀਅਲ ਤੌਰ 'ਤੇ ਵਰਤ ਕੇ ਉਸ ਨੂੰ ਅਸੀਂ ਫਿਰ ਮੰਡੀਕਰਨ ਦਾ ਇੱਕ ਸਹਾਰਾ ਦਿੱਤਾ, ਆਤਮਾ ਹੱਟ ਦਾ ਦਿੱਤਾ, ਜਿਹੜਾ ਆਤਮਾ ਸਾਡੇ ਅਸੀਂ ਹਰ ਕੇ ਹਫ਼ਤੇ ਜਿਹੜੀ ਆ ਉਹ ਜ਼ਿਲ੍ਹੇ ਸੰਗਰੂਰ ਦੇ ਵਿੱਚ ਅਸੀਂ ਲਾਉਂਦੇ ਹਾਂ, ਅਤੇ ਤਾਂ ਕਿ ਜਿਹੜੇ ਕਿਸਾਨ ਵੀਰ ਆਪਦੀ ਜਿਹੜੀ ਪੈਦਾਵਾਰ ਪੈਦਾ ਕਰਦੇ ਆ ਉਹਨੂੰ ਉਹ ਆਪਣਾ ਵੇਚ ਸਕਣ। ਉਹਦੇ ਤਹਿਤ ਉਸਨੇ ਏਰੀਆ ਵਧਾਇਆ। ਉਸਨੇ ਏਰੀਆ ਵਧਾਉਣ ਤੋਂ ਬਾਅਦ ਜਦੋਂ ਉਹਨਾਂ ਨੇ ਔਰਗੈਨਿਕ ਸਬਜ਼ੀਆਂ ਬਾਜ਼ਾਰ 'ਚ ਲਿਆ ਕੇ ਵੇਚੀਆਂ ਅਤੇ ਉਹਨਾਂ ਨੂੰ ਇੱਕ ਚੰਗਾ ਮੁਨਾਫਾ ਮਿਲਿਆ। ਲੋਕਾਂ ਨੇ ਕਿਸਾਨ ਜਿਹੜੇ ਕਿਸੇ ਨੇ ਕਿਸ ਵਰਤੀਆਂ, ਉਹਨਾਂ ਨੇ ਉਹਨਾਂ ਨੂੰ ਬਹੁਤ ਪਸੰਦ ਕੀਤਾ ਅਤੇ ਉਸ ਦੇ ਨਾਲ ਉਸਨੇ ਫਿਰ ਉਸਨੇ ਪੈਕਿੰਗ ਸ਼ੁਰੂ ਕੀਤੀ। ਅਤੇ ਉਸਨੇ ਪੈਕਿੰਗ ਸ਼ੁਰੂ ਕਰਨ ਤੋਂ ਬਾਅਦ ਇਸ ਵੇਲੇ ਉਸ ਕੋਲੇ ਦਸ ਪੰਦਰਾਂ ਤਰ੍ਹਾਂ ਦੀਆਂ ਜਿਹੜੀਆਂ ਜਿਹੜੇ ਦਾਲਾਂ ਗੀਆਂ, ਸਬਜ਼ੀਆਂ ਗੀਆਂ, ਉਹਨੇ ਮੰਡੀ ਦੇ ਵਿੱਚ ਸੇਲ ਵਾਸਤੇ ਭੇਜ ਰਿਹਾ ਹੈਗਾ, ਜਿਸ ਨਾਲ ਉਹ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਕਿਸਾ ਮੁਨਾਫਾ ਕਮਾ ਰਿਹਾ ਹੈਗਾ ਅਤੇ ਜਿਸ ਨਾਲ ਜਿਹੜਾ ਜਿਸ ਨਾਲ ਜੋ ਵੀ ਉਹਨੂੰ ਖਰੀਦਦਾ ਹੈਗਾ ਉਹ ਇੱਕ ਸਿਹਤ ਦੇ ਪੱਖੋਂ ਬਹੁਤ ਹੀ ਅੱਛੀਆਂ ਗੀਆਂ। ਉਹਦੇ ਵਿੱਚ ਜਿਹੜੀਆਂ ਕੈਮੀਕਲ ਹੈ ਜਾਂ ਜਿਹੜੀ ਉਹ ਫਰਟੀਲਾਈਜ਼ਰ ਜਾਂ ਦੀਆਂ ਮਾਤਰਾ ਬਿਲਕੁਲ ਨਾ ਦੇ ਬਰਾਬਰ ਹੈ ਅਤੇ ਜਿਹੜੀ ਹੈ ਉਸ ਨੂੰ ਲੋਕ ਲੈ ਕੇ ਬਹੁਤ ਖੁਸ਼ ਹੁੰਦੇ ਹੈ ਅਤੇ ਉਸ ਇਸ ਟਾਈਮ ਮਾਰਕੀਟਿੰਗ ਦੀ ਉਹਦੀ ਕੋਈ ਪ੍ਰੋਬਲਮ ਨਹੀਂ ਗੀ, ਜਿਹੜੀ ਸਾਡੇ ਕੋਲੇ ਔਰਗੈਨਿਕ ਜਿਹੜੀਆਂ ਸਬਜ਼ੀਆਂ ਜਾਂ ਔਰਗੈਨਿਕ ਜਿਹੜੀਆਂ ਦਾਲਾਂ ਦਿੰਦਾ ਹੈਗਾ। ਅਤੇ ਇਸ ਵੇਲੇ ਉਸਦੇ ਜਿਹੜਾ ਮਾਲ ਹੈ ਵੀ ਚੰਡੀਗੜ੍ਹ ਤੱਕ ਵੀ ਸੇਲ ਹੁੰਦਾ ਹੈਗਾ ਅਤੇ ਪਿੱਛੇ ਇਸ ਨੇ ਬਾਸਮਤੀ ਆ ਜਿਹੜੇ ਆ ਉਹ ਕੁਛ ਸਿੰਗਾਪੁਰ ਨੂੰ ਵੀ ਭੇਜੇ ਹੈਗੇ ਅਤੇ ਜਿਹੜੇ ਕਿ ਉੱਥੋਂ ਦੇ ਜਿਹੜੇ ਆ ਗੌਰਮੈਂਟ ਨੇ ਉਸ ਨੂੰ ਵੀ ਬਿਨਾਂ ਕੈਮੀਕਲ ਤੋਂ ਹੋਣ ਕਰਕੇ ਚੰਗੇ ਭਾਅ ਵੀ ਦਿੱਤਾ ਹੈਗਾ ਤਾਂ ਕਿ ਉਸ ਨੂੰ ਵੱਧ ਤੋਂ ਵੱਧ ਮੁਨਾਫਾ ਹੋ ਸਕੇ। ਅਤੇ ਅਸੀਂ ਕਿਸਾਨ ਵੀਰਾਂ ਨੂੰ ਇਹੀ ਰਾਏ ਦਿੰਦੇ ਹਾਂ ਕਿ ਵੀ ਉਹ ਵੀ ਇਸ ਖੇਤੀਬਾੜੀ ਮਹਿਕਮੇ ਤੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਕੇ ਇਸ ਔਰਗੈਨਿਕ ਖੇਤੀ ਵੱਲ ਇੱਕ ਜਿਹੜੀ ਭਿੰਨਤਾ, ਫਸਲ ਭਿੰਨਤਾ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ ਤਾਂ ਕਿ ਉਹ ਜਿਹੜੀ ਖੇਤੀ ਵਿੱਚੋਂ ਦੂਸਰੀ ਵੀ ਖੇਤੀ ਵਿੱਚੋਂ ਨਿਕਲ ਕੇ ਅਤੇ ਔਰਗੈਨਿਕ ਖੇਤੀ ਵੱਲ ਜਾਂ ਫਸਲ ਭਿੰਨਤਾ ਵੱਲ ਆਉਣ, ਤਾਂ ਕਿ ਵੱਧ ਤੋਂ ਵੱਧ ਜਿਹੜਾ ਕਿਸਾਨਾਂ ਮੁਨਾਫਾ ਕਮਾਇਆ ਜਾਵੇ।
ਸਾਡੇ ਨਾਲ ਜਿਹੜੇ ਕਈ ਕਿਸਾਨ ਜੁੜੇ ਨੇ ਹੁਸ਼ਿਆਰਪੁਰ ਇਲਾਕੇ ਦੇ, ਗੁਰਦਾਸਪੁਰ ਇਲਾਕੇ ਦੇ, ਜਿੱਥੇ ਕਿ ਸ਼ੂਗਰ ਮਿੱਲਾਂ ਅੱਜ ਕੱਲ੍ਹ ਤੁਹਾਨੂੰ ਪਤਾ ਨੇ, ਸ਼ੂਗਰ ਮਿੱਲਾਂ ਦੇ ਵਿੱਚ ਕਈ ਵਾਰ ਰੇਟਾਂ ਦਾ ਦੇਰੀ ਦੇ ਨਾਲ ਕਿਸਾਨ ਉਹਨੂੰ ਗੰਨੇ ਨੂੰ ਬੀਜਣ ਤੋਂ ਗੁਰੇਜ਼ ਕਰ ਰਿਹਾ ਹੈ। ਕਈ ਕਿਸਾਨ ਜਿਹੜੇ ਸਾਡੇ ਨਾਲ ਜੁੜੇ ਨੇ, ਉਹ ਇਹਦੀ ਪ੍ਰੋਸੈਸਿੰਗ ਕਰਕੇ, ਜਿਹਨੂੰ ਪ੍ਰੋਸੈਸਿੰਗ ਕਰਨ ਤੋਂ ਬਾਅਦ ਆਪਣਾ ਹੀ ਘੁਲਾੜਾ ਲਾ ਕੇ ਉਹਦਾ ਗੁੜ ਬਣਾ ਕੇ ਗੁੜ ਦੀਆਂ ਬਰਫੀ ਬਣਾ ਕੇ, ਅਲੱਗ-ਅਲੱਗ ਭਾਂਤ ਭਾਂਤ ਪ੍ਰਕਾਰ ਦੇ ਗੁੜ ਬਣਾ ਕੇ, ਉਹਦੀ ਹਰ ਕਈ ਤਰ੍ਹਾਂ ਦੀ ਪ੍ਰੋਸੈਸਿੰਗ ਕਰਕੇ ਵੇਚ ਰਿਹਾ ਹੈ, ਚਾਹੇ ਸ਼ੱਕਰ ਦੇ ਰੂਪ ਵਿੱਚ ਆ। ਜਦੋਂ ਜੈਵਿਕ ਖੇਤੀ ਦੇ ਨਾਲ ਕਿਸਾਨ ਜੁੜਦਾ ਹੈ ਤਾਂ ਉਹਨੂੰ ਅਮੂਮਨ ਬਾਕੀ ਫਸਲਾਂ ਦੇ ਨਾਲੋਂ ਰੇਟਾਂ ਦੇ ਵਿੱਚ ਅੰਤਰ ਅਮੂਮਨ ਮਿਲਦਾ ਹੀ ਆ। ਅਗਰ ਪ੍ਰੋਸੈਸਿੰਗ ਦੇ ਉਤਪਾਦਾਂ ਦੀ ਗੱਲ ਕਰੀਏ, ਸਪੋਜ਼ ਕਰੋ ਅਗਰ ਉਹ ਗੁੜ ਜੈਵਿਕ ਗੰਨੇ ਤੋਂ ਤਿਆਰ ਹੋਇਆ ਹੈ ਤਾਂ ਉਹ ਗੁੜ ਦੇ ਵਿੱਚ ਵੀ ਉਹਨੂੰ ਪ੍ਰੀਮੀਅਮ ਰੇਟ ਪ੍ਰਾਪਤ ਹੁੰਦੇ ਨੇ। ਸਾਡੇ ਇਸ ਪ੍ਰੋਜੈਕਟ ਦੇ ਨਾਲ ਜਿਹੜੇ ਸਾਡੇ ਕਿਸਾਨ ਵੀਰ ਜੁੜੇ ਨੇ, ਬਹੁਤ ਸਾਲਾਂ ਤੋਂ ਅਸੀਂ ਲਗਾਤਾਰ ਪਰਾਲੀ ਜਿਹੜੀ ਖੇਤ ਦੇ ਵਿੱਚ ਪੈਦਾ ਹੋ ਰਹੀ ਹੈ, ਅਸੀਂ ਉਹਨੂੰ ਵਿੱਚ ਉਹਨਾਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਕਿਸਾਨ ਜਿਹੜਾ ਆਪਣੀ ਪਰਾਲੀ ਨਾ ਅੱਗ ਲਗਾ ਕੇ ਆਪਣੇ ਖੇਤ ਦੇ ਵਿੱਚ ਵਾਹੁਣ ਦੀ ਕੋਸ਼ਿਸ਼ ਕਰੇ, ਉਹਨੂੰ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰੇ। ਜੇ ਇਹ ਚੀਜ਼ਾਂ ਲਗਾਤਾਰ ਆਪਾਂ ਕਰਦੇ ਰਹਿੰਦੇ ਹਾਂ ਤਾਂ ਤਿੰਨ ਚਾਰ ਪੰਜ ਸਾਲਾਂ ਬਾਅਦ ਜਿਹੜਾ ਕਿ ਉਹਦਾ ਜੈਵਿਕ ਮਾਦਾ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਉਹ ਰਸਾਇਣਿਕ ਖਾਦਾਂ ਦੀ ਲੋੜ ਮਹਿਸੂਸ ਨਹੀਂ ਕਰਦੀ। ਇਸ ਕਰਕੇ ਸਾਡਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜੈਵਿਕ ਖੇਤੀ ਵੱਲ ਜੁੜੋ। ਜੇਕਰ ਤੁਸੀਂ ਸਾਰੇ ਆਪਣੀ ਪੈਲੀ ਨੂੰ ਸਾਰੀ ਨੂੰ ਜੈਵਿਕ ਖੇਤੀ ਦੇ ਅਧੀਨ ਨਹੀਂ ਲੈ ਕੇ ਆ ਸਕਦੇ ਤਾਂ ਉਹਦਾ ਕੁਝ ਹਿੱਸਾ, ਚਾਹੇ ਉਹ ਸ਼ੁਰੂਆਤ ਦੇ ਤੌਰ 'ਤੇ ਇੱਕ ਕਿੱਲਾ, ਦੋ ਕਿੱਲਾ, ਤਿੰਨ ਕਿੱਲੇ ਦੇ ਰੂਪ ਵਿੱਚ ਹੋਵੇ, ਉਸ ਸ਼ੁਰੂਆਤ ਦੇ ਤੌਰ 'ਤੇ ਵੀ ਤੁਸੀਂ ਇਹਨੂੰ ਜੈਵਿਕ ਖੇਤੀ ਦੇ ਨਾਲ ਜੁੜੋ, ਇਹਦੇ ਨਾਲ ਸੰਬੰਧਿਤ ਉਤਪਾਦ ਬਣਾਓ। ਤੁਹਾਨੂੰ ਜੈਵਿਕ ਖੇਤੀ ਦੇ ਨਾਲ ਜੁੜ ਕੇ ਪ੍ਰੀਮੀਅਮ ਉਤਪਾਦ ਬਣਾਉਣ ਦੇ ਨਾਲ ਤੁਹਾਡੇ ਮੁਨਾਫੇ ਦੇ ਵਿੱਚ ਵੀ ਫਾਇਦਾ ਹੋਏਗਾ, ਤੁਹਾਡੀ ਫਸਲ ਨੂੰ ਵੱਧ ਰੇਟ ਮਿਲੇਗਾ, ਤੁਹਾਡੇ ਜਿਹੜੇ ਇਸ ਤੋਂ ਪੈਦਾ ਹੋਏ ਉਤਪਾਦ ਨੇ ਤੁਹਾਡੇ ਇਹਦੀ ਬਾਹਰਲੇ ਮੁਲਕਾਂ ਦੇ ਵਿੱਚ ਵੀ ਮੰਗ ਵਧੇਗੀ।
ਆਰਗੈਨਿਕ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਵੀ ਝੋਨੇ ਦੇ ਵਿੱਚ ਅਸੀਂ ਕੱਖਾਂ ਦੀ ਜਿਹੜੀ ਸਮੱਸਿਆ ਉਹਨੂੰ ਕਿਸ ਤਰ੍ਹਾਂ ਹੱਲ ਕਰਦੇ ਹਾਂ, ਉਹਦੇ ਖਾਤਰ ਅਸੀਂ ਜਿਹੜਾ ਆਮ ਸਰ੍ਹੋਂ ਦਾ ਤੇਲ ਆ, ਸਾਡੀ ਆਪਣੀ ਘਰ ਦੀ ਸਰ੍ਹੋਂ ਹੁੰਦੀ ਆ, ਉਹ ਅਸੀਂ ਇੱਕ ਲੀਟਰ ਜਿਹੜਾ ਤੇਲ ਆ ਉਹ ਜਦੋਂ ਝੋਨਾ ਲਾਉਂਦੇ ਹਾਂ, ਲਾਉਣ ਤੋਂ ਇੱਕ ਦਿਨ ਦੇ ਬਾਅਦ ਦੇ ਵਿੱਚ ਉਹਦੇ ਵਿੱਚ ਛਿੱਟਾ ਲਾ ਦਿੰਦੇ ਹਾਂ ਅਤੇ ਜਿਹੜੀ ਉਹਦੀ ਸਮੱਸਿਆ, ਕੱਖਾਂ ਦੀ ਸਮੱਸਿਆ ਤਕਰੀਬਨ ਤਕਰੀਬਨ ਬਹੁਤ ਪੱਧਰ ਤੱਕ ਉਹ ਜਿਹੜੀ ਆ ਹੱਲ ਹੋ ਜਾਂਦੀ ਆ, ਅਤੇ ਨਹੀਂ ਤਾਂ ਫਿਰ ਜਿਹੜੀ ਉਹ ਕੱਖਾਂ ਦੇ ਜਾਂ ਵਗੈਰਾ ਹੱਥਾਂ ਵਗੈਰਾ ਨਾਲ ਅਸੀਂ ਲਗਾ ਕੇ ਉਹਨੂੰ ਕੱਢ ਦਿੰਦੇ ਹਾਂ। ਬਸਪਤੀ ਦੀ ਆਪਾਂ ਡਿਮਾਂਡ ਲਾਈਏ ਤਾਂ ਜਿਹੜੀ ਸਾਡੀ ਬਸਪਤੀ ਆ ਉਹ ਤਕਰੀਬਨ ਇੱਥੋਂ ਘਰ ਤੋਂ ਹੀ ਮੇਰੇ ਸੇਲ ਹੋ ਜਾਂਦੀ ਆ, ਪੈਸੇ ਵੀ ਉਹਦੇ ਵਧੀਆ ਮਿਲ ਜਾਂਦੇ ਨੇ, ਕੋਈ ਉਹੋ ਜਿਹੀ ਗੱਲ ਨਹੀਂ। ਜਿਹੜੇ ਆਮ ਤੌਰ 'ਤੇ ਲੋਕ ਜਿਸ ਤਰ੍ਹਾਂ ਐਤਕੀ ਪੱਚੀ ਛੱਬੀ ਸੌ ਦਾ ਰੇਟ ਰਿਹਾ ਜਿਹੜਾ ਬਸਪਤੀ ਦਾ, ਤਾਂ ਜਿਹੜੀ ਮੇਰੀ ਬਸਪਤੀ ਸੀ ਉਹ ਤਕਰੀਬਨ ਇੱਥੋਂ ਘਰ ਤੋਂ ਚੌਂਤੀ ਪੈਂਤੀ ਸੌ ਰੁਪਈਆ ਜਿਹੜੀ ਕੁਇੰਟਲ ਦੇ ਹਿਸਾਬ ਨਾਲ ਉਹ ਲੋਕਾਂ ਨੇ ਆਪਣੇ ਖਾਣ ਖਾਤਰ ਹੀ ਪਰਚੇਜ ਕਰ ਲਈ ਆ। ਅਤੇ ਜੇ ਜ਼ਿਆਦਾ ਪੱਧਰ 'ਤੇ ਆਪਾਂ ਗੱਲ ਕਰੀਏ ਤਾਂ ਕਾਫੀ ਕੰਟਰੀਆਂ ਤੋਂ ਮੇਰੇ ਕੋਲ ਤਕਰੀਬਨ ਫੋਨ ਆਉਂਦੇ ਰਹਿੰਦੇ ਆ ਵੀ ਤੁਸੀਂ ਸਾਨੂੰ ਜਿਹੜਾ ਬਸਪਤੀ ਆ ਉਹ ਝੋਨਾ ਦਿਓ, ਪਰ ਉਹਦੇ ਵਿੱਚ ਇੱਕੋ ਹੀ ਸਮੱਸਿਆ ਆਉਂਦੀ ਆ ਵੀ ਜਿਹੜਾ ਔਰਗੈਨਿਕ ਦਾ ਏਰੀਆ ਬਹੁਤ ਜ਼ਿਆਦਾ ਘੱਟ ਹੈਗਾ ਅਤੇ ਉਹਦੇ ਕਰਕੇ ਉਹਨਾਂ ਦੇ ਜਿਹੜੇ ਔਡਰ ਨੇ ਉਹ ਸ਼ਿਪਾਂ ਦੇ ਹੁੰਦੇ ਨੇ, ਤਾਂ ਮੈਂ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਕਰੂੰਗਾ, ਜੇ ਗਰੁੱਪ ਬਣ ਕੇ ਕਾਫੀ, ਵੈਸੇ ਅਸੀਂ ਗਰੁੱਪ ਇੱਕ ਬਣਾਇਆ ਵੀ ਹੋਇਆ, ਨਹੀਂ ਤਾਂ ਗਰੁੱਪ ਦੇ ਵਿੱਚ ਅਸੀਂ ਖੇਤੀ ਕਰਾਂਗੇ ਤਾਂ ਜਿਹੜੀ ਔਰਗੈਨਿਕ ਆਪਾਂ ਬਸਪਤੀ ਪੈਦਾ ਕਰੀਏ। ਤਾਂ ਪਿੱਛੇ ਜੇ ਮੈਂ ਸੁਣਿਆ ਸੀ ਵੀ ਈਰਾਨ ਨੇ ਜਾਂ ਇਰਾਕ ਨੇ ਸੈਂਪਲ ਸਾਡੇ ਫੇਲ ਹੋ ਗਏ, ਪਰ ਮੈਂ ਬੜੇ ਖੁਸ਼ੀ ਹੋ ਕੇ ਤੁਹਾਨੂੰ ਗੱਲ ਦੱਸ ਸਕਦਾ ਵੀ ਸਿੰਗਾਪੁਰ ਤੋਂ ਮੇਰੇ ਸੈਂਪਲ ਪਾਸ ਹੋਏ, ਮਲੇਸ਼ੀਆ ਤੋਂ ਮੇਰੇ ਜਿਹੜੇ ਸੈਂਪਲ ਨੇ ਉਹ ਪਾਸ ਹੋਏ, ਜਿਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਕੈਮੀਕਲ ਜਾਂ ਜਿਹੜਾ ਪੈਸਟੀਸਾਈਡ ਦਾ ਇੱਕ ਅੰਸ਼ ਵੀ ਨਹੀਂ ਆਇਆ। ਅਤੇ ਇਸੇ ਤਰ੍ਹਾਂ ਸਰ੍ਹੋਂ ਆ, ਸਰ੍ਹੋਂ ਦਾ ਤੇਲ ਹੁਣ ਟੈਸਟ ਕਰਵਾਇਆ ਸੀ, ਟੈਸਟ ਦੇ ਵਿੱਚ ਇੱਕ ਵੀ ਕੋਈ ਇਹੋ ਜਿਹਾ ਕਿਸੇ ਵੀ ਜਿਹੜੀ ਕੈਮੀਕਲ ਦਾ ਸਾਲਟ ਵਗੈਰਾ ਦਾ ਨਹੀਂ ਆਇਆ। ਅਤੇ ਮੇਰੀ ਗੁਜ਼ਾਰਿਸ਼ ਆ ਕਿਸਾਨ ਵੀਰਾਂ ਨੂੰ ਵੀ ਅੱਡੋ ਅਲੱਗ-ਅਲੱਗ ਪ੍ਰਕਾਰ ਦੀਆਂ ਆਪਾਂ ਫਸਲਾਂ ਲਾਈਏ ਤਾਂ ਕਿ ਝੋਨਾ ਅਤੇ ਕਣਕ ਦੇ ਜਿਹੜੇ ਚੱਕਰ 'ਚੋਂ ਨਿਕਲੀਏ ਅਤੇ ਜਿਹੜਾ ਇਹ ਪਾਣੀ ਦਾ ਰੁਝਾਨ ਥੱਲੇ ਨੂੰ ਜਾ ਰਿਹਾ ਉਹ ਤੋਂ ਅਸੀਂ ਨਿਜਾਤ ਪਾ ਸਕੀਏ।